ਮੈਂ ਧੰਮੀ ਸਾਹਿਬ ਦਾ ਬੜਾ ਸਤਿਕਾਰ ਕਰਦਾ ਹਾਂ ਉਹਨਾਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਪਾਵਨ ਪਵਿੱਤਰ 328 ਰੂਪਾਂ ਦਾ ਮਾਮਲਾ ਹੈ ਕਿ ਸਾਧ ਸੰਗਤ ਦਾ ਸਿੱਖ ਸੰਗਤ ਦਾ ਬਲਕਿ ਸੂਚੇ ਪੰਜਾਬੀਆਂ ਦਾ ਇਹ ਹੱਕ ਨਹੀਂ ਜਾਂਦਨਦਾ ਕਿ ਉਹ 328 ਰੂਪ ਅੱਜ ਕਿੱਥੇ ਨੇ ਤੁਸੀਂ ਕਹਿੰਦੇ ਹੋ ਕਿ 10ਵੀਂ ਕਪਲੇਸ਼ ਰੋਮਣੀ ਕਮੇਟੀ ਚ ਰੋਜ਼ ਹੁੰਦੇ ਨੇ ਇਹਨਾਂ ਨੂੰ ਰੋਕਣਾ ਕਿਸ ਦੀ ਜ਼ਿੰਮੇਵਾਰੀ ਹੈ ਤੁਹਾਡੀ ਆਨਲਾਈਨ ਬੁਕਿੰਗ ਚਾਲੂ ਨਹੀਂ ਹੋਈ ਕੋਈ ਸ਼ਰਧਾਲੂ ਅੱਜ ਸਰਾਂ ਦੇ ਵਿੱਚ ਕਮਰਾ ਤੱਕ ਨਹੀਂ ਲੈ ਸਕਦਾ ਤੁਹਾਡੇ ਮੈਨੇਜਰ ਸਾਰਾ ਸਮਾਨ ਸੰਗਤ ਤੋਂ ਲੈ ਕੇ ਤੇ ਸਰਕਾਰੀ ਬਿੱਲ ਪਾ ਦਿੰਦੇ ਨੇ ਧਾਮੀ ਸਾਹਿਬ ਅਸੀਂ ਸਤਕਾਰ ਹੀ ਨਹੀਂ ਨਤਮਸਤਕ ਹੁੰਨੇ ਆਂ ਸ਼੍ਰੀ ਕਾਲ ਤਖਤ ਸਾਹਿਬ ਦੇ ਅੱਗੇ ਔਰ ਇਹੋ ਜੀ ਲੜਾਈ ਜਿਹੜੀ ਸਿੱਖ ਸੰਗਤ ਦੀ ਉਹਨਾਂ ਕਰਪਟ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਦੇ ਖਿਲਾਫ ਹੈ ਜਾਂ ਖਾਉਤੀ ਆਗੂਆਂ ਦੇ ਜਿਨ੍ਹਾਂ ਨੇ ਉਸ ਰੂਪਾਂ ਨੂੰ ਪਤਾ ਨਹੀਂ ਕਿਹੜੇ ਡੇਰੇ ਤੇ ਕਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਭਜਵਾਇਆ ਹੈ ਇਹ ਜਿਹੜੀ ਲੜਾਈ ਹੈ ਇਹ ਸਿੱਖ ਸੰਗਤ ਦੀ ਉਹਨਾਂ ਪਰਿਸ਼ਤ ਅਧਿਕਾਰੀਆਂ ਦੇ ਖਿਲਾਫ ਹੈ ਤੇ ਤੁਸੀਂ ਕਿਰਪਾ ਕਰਕੇ ਇਹ ਸਰਕਾਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਬਰਾਬਰ ਸਾਡਾ ਕੋਈ ਸਾਡਾ ਵजूद ਨਹੀਂ ਅਸੀਂ ਅਕਾਲ ਤਖਤ ਸਾਹਿਬ ਨੂੰ ਸਰਵੋੱਚ ਮੰਨਦੇ ਹਾਂ ਪਰ ਬੇਨਤੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਕਿ ਸਰਬੱਤ ਦੇ ਗੁਰੂ ਨੇ ਮਨੁੱਖਤਾ ਦੇ ਗੁਰੂ ਨੇ ਉਹਨਾਂ ਦੇ ਸਰੂਪਾਂ ਬਾਰੇ ਰਾਜਨੀਤੀ ਛੱਡ ਕੇ ਸਪਸ਼ਟ ਕਰਨ ਦਿਓ